ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਅੱਜ ਇਹ ਲੈ ਕੇ ਆਏ, ਜਿਵੇਂ ਕਿ ਬਹੁਤ ਸਾਰੇ ਵੀਰ ਜਿਹੜੇ ਨੇ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਪ੍ਰਾਈਵੇਟ ਦੇ ਤੌਰ ਤੇ ਕੰਮ ਕਰਦੇ ਨੇ, ਜਿਹੜੇ ਕਿ ਵੇਅਰ ਹਾਊਸ ਜਾਂ ਕੰਪਨੀ ਕੋਈ ਵੀ ਲਾ ਲਓ ਕਿ ਕਿਤੇ ਵੀ ਜਿਹੜੀ ਪ੍ਰਾਈਵੇਟ ਜੌਬ ਕਰਦੇ ਨੇ, ਤਾਂ ਉਹਨਾਂ ਨੂੰ ਜਦੋਂ ਕੰਪਨੀ ਛੱਡਣੀ ਹੁੰਦੀ ਹੈ ਤਾਂ ਉਹਨਾਂ ਨੂੰ ਇੱਕ resignation letter ਦੇਣਾ ਹੁੰਦਾ ਹੈ। ਉਹਦੇ ਅਕੋਰਡਿੰਗ ਉਹਦੇ ਵਿੱਚ ਕੀ ਲਿਖਣਾ ਹੁੰਦਾ ਹੈ, ਇਹੀ ਸਾਨੂੰ ਪਤਾ ਨਹੀਂ ਲੱਗਦਾ। ਸੋ ਅਸੀਂ ਅੱਜ ਇਸੇ ਟੌਪਿਕ ਤੇ ਗੱਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤੁਸੀਂ TO2 type ਕਰਨਾ ਹੈ, ਫਿਰ ਇਹਦੇ ਬਰਾਬਰ ਜਿਹੜੀ ਹੈ ਸਾਹਮਣੇ ਡੇਟ ਦੇ ਦੇਣੀ ਹੈ। ਉਸ ਤੋਂ ਬਾਅਦ ਜਿਹੜੀ ਕੰਪਨੀ 'ਚ ਤੁਸੀਂ ਕੰਮ ਕਰ ਰਹੇ ਹੋ ਦਾ ਮੈਨੇਜਰ ਲਿਖ ਕੇ ਉਸ ਦਾ ਪੂਰਾ ਐਡਰੈਸ ਜਿਹੜਾ ਉਹ ਆ ਜਾਵੇਗਾ। ਇਸ ਤੋਂ ਬਾਅਦ ਤੁਸੀਂ ਕਿਸ ਦੇ ਥਰੂ ਜਿਹੜਾ ਕੰਮ ਕਰ ਰਹੇ ਹੋ, ਜਿਵੇਂ ਕਿ ਸਾਡਾ ਜਿਹੜਾ ਕਲਾਇੰਟ ਹੈ ਉਹ ਥਰੂ HOD plant engineer ਦੇ ਤੌਰ ਤੇ ਕੰਮ ਕਰਦਾ ਹੈ। ਇਸ ਤੋਂ ਬਾਅਦ ਤੁਸੀਂ ਸਬਜੈਕਟ 'ਚ ਲਿਖ ਦੇਣਾ ਹੈ ਕਿ resignation letter. ਇਸ ਤੋਂ ਬਾਅਦ ਸਰ, ਉਸ ਤੋਂ ਬਾਅਦ ਲਿਖ ਦੇਣਾ ਹੈ ਆਈ ਫਲਾਣਾ ਸਿੰਘ, EMPLOYEE code ਜਿਹੜਾ ਵੀ ਤੁਹਾਨੂੰ ਦਿੱਤਾ ਹੁੰਦਾ ਹੈ, working as maintenance mechanical department। ਇਹ ਮੇਨਟੇਨੈਂਸ ਮਕੈਨੀਕਲ ਡਿਪਾਰਟਮੈਂਟ ਦੇ ਵਿੱਚ ਸਾਡਾ ਕਲਾਇੰਟ ਜਿਹੜਾ ਕੰਮ ਕਰਦਾ ਹੈ। ਤੁਸੀਂ ਕਿਸ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਹੋ, ਉਹ ਤੁਸੀਂ ਡਿਟੇਲ ਇੱਥੇ ਫਿਲ ਕਰ ਦੇਣੀ ਹੈ। ਇਨ ਦਿਸ ਆਰਗੇਨਾਈਜੇਸ਼ਨ ਸਿੰਸ, ਕਿੰਨੇ ਤਰੀਕ ਤੋਂ ਤੁਸੀਂ ਜਿਹੜਾ ਉਹ ਨੌਕਰੀ ਤੇ ਲੱਗੇ ਹੋਏ ਹੋ। ਸਾਡੀ ਜਿਹੜੀ ਹੈ 10 ਮਾਰਚ 2022 ਤੁਹਾਨੂੰ ਦਿਖਾਈ ਦੇ ਰਹੀ ਹੈ। It has been a very exciting and knowledge gaining journey throughout my stay at this organization. I am also very grateful to all my senior colleagues, subordinates for providing me wholehearted support. ਇਹ ਸਾਰੇ ਸ਼ਬਦ ਤੁਸੀਂ ਲਿਖ ਦੇਣੇ ਆ। ਉਸ ਤੋਂ ਬਾਅਦ now due to some personal reason, ਕਿ ਮੇਰਾ ਜਿਹੜਾ ਕੋਈ ਪਰਸਨਲ ਕਾਰਨ ਹੈ ਜਿਹਦੇ ਕਾਰਨ ਮੈਂ ਜੌਬ ਛੱਡ ਰਿਹਾ। ਹਾਂਜੀ, ਮੈਂ ਕਿਸੇ ਪਰਸਨਲ ਕਾਰਨ ਕਾਰਨ ਜਿਹੜਾ ਇਹ ਨੌਕਰੀ ਛੱਡ ਰਿਹਾ। I will not be enable to continue my service, ਕਿ ਮੈਂ ਜਿਹੜੀ ਸਰਵਿਸ ਹੈ, ਆਪਣੀ ਸੇਵਾ ਜਿਹੜੀ ਹੈ ਉਹ ਕੰਟੀਨਿਊ ਨਹੀਂ ਕਰ ਸਕਦਾ ਜਿਹੜੀ ਇਹ ਆਰਗੇਨਾਈਜੇਸ਼ਨ ਸੰਸਥਾ ਜਿਹਦੇ ਵਿੱਚ ਮੈਂ ਕੰਮ ਕਰਦਾ। Kindly accept my resignation and relieve me by, ਜਿਹੜਾ ਅੱਗੇ ਤੁਸੀਂ ਆਪਣਾ ਡਿਟੇਲ ਪਾ ਦੇਣੀ ਹੈ। Thanks for record and Gurmeet Singh ਸਾਡੇ ਕਲਾਇੰਟ ਦਾ ਨਾਮ, ਜਿਵੇਂ EMPLOYEE code ਜਿਹੜਾ ਤੁਹਾਨੂੰ ਦਿੱਤਾ ਹੋਇਆ ਉਹ ਸਾਰਾ ਇਹਦੇ ਵਿੱਚ ਟਾਈਪ ਕਰ ਦੇਣਾ ਹੈ। ਤੇ ਇਸ ਤੋਂ ਬਾਅਦ ਤੁਸੀਂ ਡਿਪਾਰਟਮੈਂਟ ਦੇ ਦੇਣਾ ਹੈ ਕਿ ਕਿਹੜੇ ਡਿਪਾਰਟਮੈਂਟ ਦੇ ਵਿੱਚ ਤੁਸੀਂ ਕੰਮ ਕਰਦੇ ਹੋ। ਇਹ ਬਹੁਤ ਸਾਰੇ ਵੀਰਾਂ ਦੀ ਡਿਮਾਂਡ ਸੀ ਅੱਜ ਦੀ ਵੀਡੀਓ ਇਸ ਟੌਪਿਕ ਤੇ ਅਸੀਂ ਲੈ ਕੇ ਆਈਏ। ਸੋ ਅਸੀਂ ਇਹ ਡਿਮਾਂਡ ਪੂਰੀ ਕੀਤੀ ਹੈ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੇ ਜਵਾਬ ਜ਼ਰੂਰ ਦਿਓ। ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ ਵੀਡੀਓ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਰ ਕਿਸੇ ਦੇ ਕੰਮ ਆਉਣ ਵਾਲੀ ਹੈ।
ਤੇ ਜੇਕਰ ਕਿਸੇ ਨੂੰ ਫਾਰਮੈਟ ਚਾਹੀਦਾ, ਅਸੀਂ ਇਹਦਾ ਲਿੰਕ ਵੀ ਅਸੀਂ ਤੁਹਾਨੂੰ ਡਿਸਕ੍ਰਿਪਸ਼ਨ ਪ੍ਰੋਵਾਈਡ ਕਰਾ ਦੇਵਾਂਗੇ, ਉੱਥੋਂ ਤੁਸੀਂ ਪਿਕ ਕਰ ਸਕਦੇ ਹੋ ਇਹਨੂੰ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਤੇ ਸਮਾਂ ਬਿਤਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।